ਦਾਰੂ ਪੀਣ ਵਾਲੇ, ਸੁਲਫਾ ਪੀਣ ਵਾਲੇ, ਹੁੱਕਾ ਪੀਣ ਵਾਲੇ ਉੱਥੇ ਜਾ ਕੇ ਜੈ ਫਲਾਣੇ ਸਾਈਂ ਦੀ, ਜੈ ਫਲਾਣੇ ਦੀ। ਜਿਹੜਾ ਇੱਕੇ ਸਾਹ ਦੇ ਵਿੱਚ ਸਾਰੀ ਸ਼ਰਾਬ ਦੀ ਬੋਤਲ ਪੀ ਗਿਆ, ਉਹ ਨੌਜਵਾਨਾਂ ਨੂੰ ਕੀ ਮੱਤ ਦਊਗਾ? ਸ਼ਰਾਬ ਦੀਆਂ ਵੀਡੀਓ ਪਾ ਕੇ ਉਹਨੂੰ ਯੂਥ ਨੂੰ ਭੜਕਾਇਆ ਜਾਵੇ ਉਸ ਇਸ਼ੂਜ਼ 'ਤੇ। ਸਾਡੇ ਸੈਲੀਬ੍ਰਿਟੀ ਜਾ ਕੇ ਉੱਥੇ ਝੁਕਣ ਜਾਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ, ਕਿਉਂਕਿ ਸੈਲੀਬ੍ਰਿਟੀਆਂ ਨੂੰ ਲੋਕ ਫੋਲੋ ਕਰਦੇ ਆ, ਸਾਰਾ ਕੁਛ ਕਰਦੇ ਆ। ਜਦੋਂ ਉਹ ਉੱਥੇ ਜਾ ਕੇ ਇਹ ਚੀਜ਼ਾਂ ਕਰਦੇ ਆ ਤਾਂ ਨੌਜਵਾਨਾਂ ਨੂੰ ਲੱਗਦਾ ਕਿ ਪਤਾ ਨਹੀਂ ਇੱਥੋਂ ਕੀ ਕੁਛ ਜਿਹੜਾ ਕਿ ਮਿਲ ਜੂਗਾ।
ਕਿ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹ ਤਾਂ ਕਹਿੰਦੇ ਨੇ ਕਿ ਬਾਬਾ ਤਾਂ ਬੜੀ ਪਹੁੰਚੀ ਹੋਈ ਚੀਜ਼ ਹੈ, ਸ਼ੈ ਹੈ।
ਸਾਨੂੰ ਐਂ ਲੱਗਦਾ ਕਿ ਪਤਾ ਨਹੀਂ ਬਾਬਾ ਸਾਡਾ ਵੀਜ਼ਾ ਲਵਾ ਦੂਗਾ ਜਾਂ ਬਾਬਾ ਸਾਨੂੰ ਪਤਾ ਨਹੀਂ ਰਾਤੋਂ ਰਾਤ ਕਰੋੜਪਤੀ ਕਰ ਲੂਗਾ।
ਬਾਬਾ ਟ੍ਰੈਂਡ ਚੱਲ ਰਿਹਾ ਇਸ ਵਾਰ ਪੰਜਾਬ ਦੇ ਵਿੱਚ, ਕਹਿੰਦੇ ਭਾਰੀ ਬੜਾ ਪਿਆ ਹੋਇਆ।
ਜੇ ਬਾਬੇ ਆਪ ਡਾਂਗਾਂ ਫੜ ਕੇ ਲੜਨਗੇ ਤੇ ਉਹ ਨੌਜਵਾਨਾਂ ਨੂੰ ਕੀ ਸੇਧ ਦੇ ਦੇਣਗੇ? ਜੇ ਅਸੀਂ ਕਹੀਏ ਕਿ ਅਸੀਂ ਬਾਬਿਆਂ ਕੋਲ ਜਾ ਜਾ ਕੇ ਕਾਮਯਾਬ ਹੋ ਜਾਂਗੇ, ਇਹ ਤਾਂ ਹੱਥ ਪਰਮਾਤਮਾ ਨੇ ਦਿੱਤੇ ਆ, ਮਿਹਨਤ ਕਰਨੀ ਪੈਣੀ ਹੈ। ਜਿਨ੍ਹਾਂ ਨੇ ਆਪਦੇ ਪਰਿਵਾਰ ਤੱਕ ਉਜਾੜ ਤੇ, ਪਰਿਵਾਰ ਤੱਕ ਵਾਰ ਤੇ, ਅਤੇ ਫਿਰ ਵੀ ਆਪਾਂ ਉਹਨਾਂ ਦੇ ਪੁੱਤ ਹੋ ਕੇ, ਉਹਨਾਂ ਦੀ ਕੌਮ ਹੋ ਕੇ ਅਤੇ ਅਸੀਂ ਬਾਬਿਆਂ ਦੇ ਡੇਰਿਆਂ 'ਤੇ ਸਿਰ ਘੁਮਾਉਂਦੇ ਫਿਰੀਏ, ਇਹ ਬੜੀ ਸ਼ਰਮ ਵਾਲੀ ਗੱਲ ਹੈ ਸਾਡੇ ਲਈ।
ਪੰਜਾਬ ਦੇ ਵਿੱਚ ਕਹਿੰਦੇ ਡੇਰਾਵਾਦ ਬਹੁਤ ਹੋਇਆ ਪਿਆ, ਥਾਂ ਥਾਂ ਦੇ ਉੱਤੇ ਡੇਰੇ ਖੁੱਲ੍ਹੇ ਪਏ ਨੇ। ਤਾਂ ਕਈ ਅਜਿਹੇ ਬਾਬੇ ਨੇ ਜੋ ਵੀਜ਼ੇ ਲਵਾਉਂਦੇ ਨੇ, ਜੋ ਕਈ ਤਰ੍ਹਾਂ ਦੀਆਂ ਪੁੱਛਾਂ ਕੱਢਦੇ ਨੇ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਨੇ। ਪਰ ਜਿਹੜੇ ਉਹਨਾਂ ਦੇ ਚਾਹਣ ਵਾਲੇ ਹੋ ਜਾਂਦੇ ਨੇ, ਉਹਨਾਂ ਨੂੰ ਮੰਨਣ ਵਾਲੇ ਹੋ ਜਾਂਦੇ ਨੇ, ਅੰਧ ਭਗਤ ਜਿਨ੍ਹਾਂ ਨੂੰ ਮੈਂ ਕਹਾਂਗਾ, ਉਹ ਪਤਾ ਕੀ ਕਹਿਣ ਲੱਗ ਜਾਂਦੇ ਨੇ ਕਿ ਬਾਬਾ ਕਿਹੜਾ ਕਹਿੰਦੇ ਕਿਸੇ ਨੂੰ ਧੱਕੇ ਨਾਲ ਲੈ ਕੇ ਆਉਂਦਾ, ਬਾਬਾ ਤਾਂ ਇਹ ਕਹਿੰਦਾ ਕਿ ਸਿੱਖੀ ਨਾਲ ਜੁੜੋ, ਅੰਮ੍ਰਿਤ ਛਕੋ, ਹੋਰ ਬੜੀਆਂ ਚੀਜ਼ਾਂ ਹੋ ਜਾਂਦੀਆਂ ਨੇ। ਕਈ ਅਜਿਹੇ ਬਾਬੇ ਨੇ ਜਿਹੜੇ ਦਾਰੂ ਪੀ ਜਾਂਦੇ ਨੇ, ਲੱਖਾਂ ਰੁਪਈਏ ਲਈ ਜਾਂਦੇ ਨੇ, ਪੁੱਛਦੇ ਨੇ ਵੀਡੀਓਜ਼ ਦੇ ਵਿੱਚ ਕਿ ਤੂੰ ਪੈਸੇ ਲੈ ਕੇ ਆਇਆ, ਕੀ ਲੈ ਕੇ ਆਈਆਂ ਕੁੜੀਆਂ ਨੂੰ। ਅਸੀਂ ਇਹਨਾਂ ਡੇਰਾਵਾਦ ਦੇ ਉੱਤੇ ਗੱਲਬਾਤ ਕਰਾਂਗੇ, ਇਹਨਾਂ ਬਾਬਿਆਂ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਹ ਪੰਜਾਬ ਦੇ ਵਿੱਚ ਕਰਨਾ ਕੀ ਚਾਹੁੰਦੇ ਆ। ਸਾਡੇ ਨਾਲ ਕਾਂਗਰਸ ਤੋਂ ਕਾਂਗਰਸ ਦੇ ਸਪੋਕਸਪਰਸਨ ਰੂਬੀ ਗਿੱਲ ਨੇ, ਤਾਂ ਇਹਨਾਂ ਦਾ ਵੀ ਜਿਹੜਾ ਕਾਫੀ ਸਟਰਗਲ ਹੈਗਾ ਪਾਰਟੀ ਦੇ ਲਈ, ਇਹ ਅੱਜ ਕੱਲ੍ਹ ਜਿਹੜੀ ਇਸ 'ਤੇ ਵਿਚਾਰ ਰੱਖ ਰਹੇ ਨੇ। ਇਹਨਾਂ ਨੂੰ ਅਸੀਂ ਖਾਸ ਤੌਰ 'ਤੇ ਬੁਲਾਇਆ ਕਿ ਕਿਵੇਂ ਦੇਖਦੇ ਹੋ ਐਜ਼ ਏ ਪਾਰਟੀ ਦੇ ਲੀਡਰ ਹੋਣ 'ਤੇ, ਕਿਉਂਕਿ ਪਾਰਟੀ ਲੀਡਰ ਕਈ ਵਾਰ ਨਹੀਂ ਬੋਲਦੇ ਅਜਿਹੇ ਮਸਲਿਆਂ 'ਤੇ। ਗਿੱਲ ਸਾਹਿਬ, ਤੁਸੀਂ ਪਹਿਲਾਂ ਤਾਂ ਦੇਖਦੇ ਕਿਵੇਂ ਹੋ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਡੇਰਾਵਾਦ ਹੋਇਆ ਪਿਆ, ਥਾਂ ਥਾਂ ਦੇ ਉੱਤੇ ਬਾਬੇ ਬੈਠੇ ਹੋਏ ਨੇ, ਕੋਈ ਵੀਜ਼ਾ ਲਵਾ ਰਿਹਾ, ਕੋਈ ਵੀਜ਼ਾ ਲਵਾ ਕੇ ਚਾਲੀ ਚਾਲੀ ਲੱਖ ਰੁਪਈਆ ਲੈ ਰਿਹਾ, ਵੀਹ ਵੀਹ ਹਜ਼ਾਰ ਰੁਪਈਆ ਲੈ ਰਿਹਾ, ਕੋਈ ਹੋਰ ਹੀ ਵਹਿਮਾਂ ਭਰਮਾਂ ਦੇ ਵਿੱਚ ਪਾਈ ਜਾ ਰਿਹਾ। ਤੁਹਾਨੂੰ ਕੀ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਕੇਤ ਨੇ ਇਹਨਾਂ ਦੇ?
ਦੇਖੋ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ। ਜਗਸੀਰ ਜੀ, ਗੱਲ ਇੱਥੇ ਕਿਸੇ ਪਾਰਟੀ ਦੀ ਨਹੀਂ, ਗੱਲ ਇੱਥੇ ਕੋਈ ਉਹ ਨਹੀਂ, ਗੱਲ ਪੰਜਾਬ ਅਤੇ ਪੰਜਾਬੀਅਤ ਦੀ ਹੈ। ਗੱਲ ਇਹ ਹੈ ਕਿ ਅਸੀਂ ਕਿਹੜੇ ਰਾਹਾਂ ਨੂੰ ਤੁਰ ਰਹੇ ਹਾਂ। ਜਿਹੜੇ ਸਾਡੇ ਗੁਰੂਆਂ ਨੇ ਚਾਰ ਚਾਰ ਪੁੱਤਰ ਵਾਰੇ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਿਨ ਚੱਲ ਰਹੇ ਸੀ, ਤੱਤੀ ਤਵੀ 'ਤੇ ਬੈਠਣਾ, ਸ਼੍ਰੀ ਗੁਰੂ ਤੇਗ ਬਹਾਦਰ ਹਿੰਦ ਕੀ ਚਾਦਰ, ਉਹਨਾਂ ਦੀ ਕੁਰਬਾਨੀ, ਔਰ ਮੈਂ ਕਹਿੰਦਾ ਵੀ ਇੱਥੋਂ ਤੱਕ ਆਪਦੀ ਕੌਮ ਦੇ ਲਈ ਕੁਰਬਾਨੀਆਂ ਕੀਤੀਆਂ, ਅਤੇ ਅੱਜ ਦਾ ਸਾਡਾ ਨੌਜਵਾਨ ਜੇ ਦਾਰੂ ਪੀਣ ਵਾਲੇ, ਸੁਲਫਾ ਪੀਣ ਵਾਲੇ, ਹੁੱਕਾ ਪੀਣ ਵਾਲੇ ਉੱਥੇ ਜਾ ਕੇ ਜੈ ਫਲਾਣੇ ਸਾਈਂ ਦੀ, ਜੈ ਫਲਾਣੇ ਦੀ, ਇਹ ਚੀਜ਼ਾਂ ਕਰਨ, ਇਹੋ ਜਿਹੇ ਕਿਸੇ ਵੀ ਬੰਦੇ ਨੂੰ ਪ੍ਰਮੋਟ ਕਰਨ। ਮੈਂ ਗੱਲ ਇਹ ਨਹੀਂ ਕਹਿੰਦਾ ਕਿਸੇ ਜਗ੍ਹਾ ਦੀ ਮਹੱਤਤਾ ਹੁੰਦੀ ਹੈ, ਕਿਸੇ ਜਗ੍ਹਾ ਦੀ ਕੋਈ ਤਪੱਸਿਆ ਹੁੰਦੀ ਹੈ, ਪਰ ਕਿਸੇ ਮਨੁੱਖੀ ਦੇਹ ਦੇ ਅੱਗੇ ਝੁਕਣਾ ਜਾਂ ਉਹਨੂੰ ਉਹ ਕਰਨਾ, ਮੈਂ ਇਹਦੇ ਖਿਲਾਫ ਹਾਂ। ਠੀਕ ਹੈ, ਤੁਸੀਂ ਰਾਮ ਨੂੰ ਮੰਨੋ, ਤੁਸੀਂ ਅੱਲਾ ਨੂੰ ਮੰਨੋ, ਤੁਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕੋ, ਜਿਹੜੇ ਵੀ ਧਰਮ 'ਚ ਤੁਸੀਂ ਵਿਸ਼ਵਾਸ ਰੱਖਦੇ ਹੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕੋਈ ਕੋਈ ਮਾਤਾ ਨੂੰ ਮੰਨਦਾ, ਕੋਈ ਮਤਲਬ ਹਰ ਬੰਦੇ ਦਾ ਇੱਕ ਸਤਿਕਾਰ ਹੈ, ਉਹਦੀ ਭਾਵਨਾ ਹੈ। ਪਰ ਗੱਲ ਤਾਂ ਇਹ ਹੈ ਵੀ ਜੇ ਕੋਈ ਕਵੇ ਵੀ ਫਲਾਣਿਆ ਇੰਨੇ ਲੱਖ ਲਏ ਆ, ਤੇਰਾ ਵੀਜ਼ਾ ਲਵਾ ਦਈਏ, ਜਾਂ ਸ਼ਰਾਬ ਦੀਆਂ ਵੀਡੀਓ ਪਾ ਕੇ ਉਹਨੂੰ ਯੂਥ ਨੂੰ ਭੜਕਾਇਆ ਜਾਵੇ ਉਸ ਇਸ਼ੂਜ਼ 'ਤੇ, ਜਾਂ ਇਹੋ ਜਿਹੀਆਂ ਚੀਜ਼ਾਂ ਹੋਣ। ਗੱਲ ਤਾਂ ਜਗਸੀਰ ਜੀ ਇਹ ਹੈ ਕਿ ਇਹ ਸਾਡਾ ਪੰਜਾਬ, ਠੀਕ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਪੰਜਾਬ ਦੇ ਯੋਧਿਆਂ ਨੇ ਜਿਹੜੀਆਂ ਕਿ ਇੱਥੇ ਕੁਰਬਾਨੀਆਂ ਦਿੱਤੀਆਂ, ਪਰ ਜੇ ਸਾਡੇ ਨੌਜਵਾਨ ਹੀ ਉੱਥੇ ਜਾ ਕੇ ਜਾਂ ਸਾਡੇ ਸੈਲੀਬ੍ਰਿਟੀ ਜਾ ਕੇ ਉੱਥੇ ਝੁਕਣ ਜਾਂ ਨੌਜਵਾਨਾਂ ਨੂੰ ਇੱਕ ਮੈਸੇਜ ਦੇਣ, ਕਿਉਂਕਿ ਸੈਲੀਬ੍ਰਿਟੀਆਂ ਨੂੰ ਲੋਕ ਫੋਲੋ ਕਰਦੇ ਆ, ਸਾਰਾ ਕੁਛ ਕਰਦੇ ਆ, ਜਦੋਂ ਉਹ ਉੱਥੇ ਜਾ ਕੇ ਇਹ ਚੀਜ਼ਾਂ ਕਰਦੇ ਆ ਤਾਂ ਨੌਜਵਾਨਾਂ ਨੂੰ ਲੱਗਦਾ ਕਿ ਪਤਾ ਨਹੀਂ ਇੱਥੋਂ ਕੀ ਕੁਛ ਜਿਹੜਾ ਕਿ ਮਿਲ ਜੂਗਾ। ਠੀਕ ਹੈ, ਇੱਕ ਜਗ੍ਹਾ 'ਤੇ ਜਾਣਾ ਗਲਤ ਨਹੀਂ, ਪਰ ਇੱਕ ਮਨੁੱਖੀ ਦੇਹ ਦੇ ਅੱਗੇ ਝੁਕਣਾ ਔਰ ਉਹ ਇੱਕ ਗਲਤ ਮੈਸੇਜ। ਦੇਖੋ, ਕੱਲ੍ਹ ਨੂੰ ਕੋਈ ਬਿਮਾਰ ਹੋ ਜੇ, ਜਾਣਾ ਤਾਂ ਉਹਨੇ ਵੀ ਉਸੇ ਹੋਸਪਿਟਲ 'ਚ ਜਿਹੜੇ 'ਚ ਤੁਸੀਂ ਜਾਣਾ, ਅਤੇ ਉਹ ਤੁਹਾਨੂੰ ਕਹੀ ਜਾਵੇ ਕਿ ਮੈਂ ਤੇਰਾ ਵੀਜ਼ਾ ਲਵਾ ਦੂੰਗਾ, ਮੈਂ ਤੈਨੂੰ ਤੇਰੇ ਜਿੰਨੇ ਦੁੱਖ ਤੋੜ ਦੂੰਗਾ। ਜਿਹੜੀ ਕੋਈ ਚੀਜ਼ ਹੈ, ਜੇ ਮੈਨੂੰ ਕੋਈ ਬਿਮਾਰੀ ਹੈ, ਉਹ ਤਾਂ ਇਲਾਜ ਨਾਲ ਹੀ ਠੀਕ ਹੋਣੀ ਹੈ, ਉਹ ਤਾਂ ਆਪਦੀ ਪ੍ਰਕਿਰਿਆ ਨਾਲ ਠੀਕ ਹੋਣੀ ਹੈ। ਪਰ ਮੈਨੂੰ ਬੜਾ
ਇਹਨਾਂ ਨੂੰ ਇਹਨਾਂ ਨੂੰ ਮੰਨਣ ਵਾਲੇ, ਮਨੁੱਖੀ ਦੇਹਾਂ ਨੂੰ ਮੰਨਣ ਵਾਲੇ ਉੱਥੇ ਜਾ ਜਾ ਕੇ ਉਸ ਤੋਂ ਬਾਅਦ ਹੁਣ ਫੇਸਬੁੱਕ 'ਤੇ ਵੀ ਕਮੈਂਟ ਕਰਦੇ ਨੇ ਕਿ ਤੁਸੀਂ ਜਾ ਕੇ ਦੇਖੋ, ਮੈਂ ਬਾਕਰਪੁਰ ਆ ਜਾਂਦਾ। ਬਾਕਰਪੁਰ ਅਸੀਂ ਵੀ ਖਬਰ ਕੀਤੀ, ਕਹਿੰਦੇ ਉਹ ਤਾਂ ਸੁਰਿੰਦਰ ਸਾਈਂ ਜੀ ਤਾਂ ਕਹਿੰਦੇ ਬੜੇ ਪਹੁੰਚੇ ਹੋਏ ਨੇ, ਕਹਿੰਦੇ ਉਹ ਤਾਂ ਲੋਕਾਂ ਨੂੰ ਮੱਤਾਂ ਦਿੰਦੇ ਨੇ ਕਿ ਤੁਸੀਂ ਅੰਮ੍ਰਿਤ ਛਕੋ, ਤੁਸੀਂ ਗੁਰੂ ਦੇ ਲੜ ਲੱਗੋ, ਆਏ ਵਾਰ ਫਤਿਹਗੜ੍ਹ ਸਾਹਿਬ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਤੂੰ ਤੂੰ ਮੈਂ ਮੈਂ ਕਾਫੀ ਹੋਈ ਸੀ ਕਿ ਬਹਿਸਬਾਜ਼ੀ ਜਿਹੜੀ ਕੁੜੀਆਂ ਨਾਲ, ਕਹਿੰਦੇ ਕੁੜੀਆਂ ਨੇ ਕੁੱਟਿਆ ਇਸ ਤਰੀਕੇ ਨਾਲ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਉਹ ਤਾਂ ਕਹਿੰਦੇ ਨੇ ਕਿ ਬਾਬਾ ਤਾਂ ਬੜੀ ਪਹੁੰਚੀ ਹੋਈ ਚੀਜ਼ ਹੈ, ਸ਼ੈ ਆ?
ਦੇਖੋ, ਮੈਂ ਕਿਸੇ ਵਿਅਕਤੀ ਵਿਸ਼ੇਸ਼ 'ਤੇ ਇਹਦੇ 'ਤੇ ਗੱਲ ਨਹੀਂ ਕਰੂੰਗਾ ਜਗਸੀਰ ਜੀ। ਗੱਲ ਤਾਂ ਐਡੀ ਹੈ ਵੀ ਕਿ ਉਹ ਵੀਡੀਓ ਮੈਂ ਵੀ ਦੇਖੀ। ਜੇ ਕੋਈ ਕਿਸੇ ਧੀ ਭੈਣ ਨੂੰ ਗਾਲ ਕੱਢ ਰਿਹਾ ਮਾਵਾਂ ਭੈਣਾਂ ਦੀਆਂ ਗਾਲਾਂ ਉਸ ਵੀਡੀਓ 'ਚ ਕੋਈ ਕੱਢ ਰਿਹਾ, ਉੱਚੀ ਉੱਚੀ ਬੋਲ ਰਿਹਾ ਜਾਂ ਨੌਜਵਾਨਾਂ ਨੂੰ ਬੁਲਾਇਆ ਹੋਇਆ ਜਾਂ ਕਿਸੇ 'ਤੇ ਹੱਥ ਚੱਕ ਰਿਹਾ। ਦੇਖੋ, ਬਾਬਾ ਬਾਬੇ ਦਾ ਮਤਲਬ ਕੀ ਹੈ? ਫਕੀਰੀ ਦਾ ਮਤਲਬ ਕੀ ਹੈ? ਫਕੀਰੀ ਦਾ ਮਤਲਬ ਤਾਂ ਇਹ ਹੈ ਕਿ ਤੁਸੀਂ ਇਸ ਕ੍ਰੋਧ ਤੋਂ ਇਹ ਇਹਦੇ ਤੋਂ ਹੀ ਪਾਸੇ ਹੋ ਜਾਓ, ਤੁਸੀਂ ਲੋਕਾਂ ਦਾ ਭਲਾ ਕਰੋ, ਲੋਕਾਂ ਨੂੰ ਚੰਗੀ ਰਾਏ ਦਿਓ, ਲੋਕਾਂ ਨੂੰ ਕਹੋ ਵੀ ਭਾਈ ਗੁਰੂ ਦੀ ਬਾਣੀ ਪੜ੍ਹੋ, ਜਿਹੜੇ ਧਰਮ ਨੂੰ ਮੰਨਦੇ ਹੋ ਉਹਦਾ ਸਤਿਕਾਰ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਸੇ 'ਤੇ ਨਜਾਇਜ਼ ਨਾ ਕਰੋ। ਅਤੇ ਜੇ ਬਾਬੇ ਆਪ ਡਾਂਗਾਂ ਫੜ ਕੇ ਲੜਨਗੇ ਅਤੇ ਉਹ ਨੌਜਵਾਨਾਂ ਨੂੰ ਕੀ ਸੇਧ ਦੇ ਦੇਣਗੇ? ਗੱਲ ਤਾਂ ਇਹਦੇ 'ਚ ਏਡੀ ਆ ਵੀ ਜੇ ਕੋਈ ਵੀ ਇਹ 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 ਮਤਲਬ ਮਤਲਬ ਤੁਸੀਂ ਸੋਸ਼ਲ ਮੀਡੀਆ 'ਤੇ ਤੁਸੀਂ ਲੋਕਾਂ 'ਚ ਮੱਤਾਂ ਦੇਵੋ ਅਤੇ ਬਾਅਦ 'ਚ ਤੁਸੀਂ ਆਪ ਇਹ ਕੁਛ ਕਰੋ, ਜੇ ਉਹ ਵੀਡੀਓ ਸੱਚੀ ਹੈ ਤਾਂ ਫਿਰ ਮੈਂ ਖੁੱਲ੍ਹ ਕੇ ਕਹਿਣ ਲਈ ਤਿਆਰ ਹਾਂ ਇਹ ਗਲਤ ਹੈ। ਠੀਕ ਹੈ, ਤੁਸੀਂ ਜਾ ਰਹੇ ਹੋ, ਸਤਿਕਾਰ ਆ ਤੁਹਾਡਾ, ਸਾਰਾ ਕੁਛ ਠੀਕ ਹੈ, ਪਰ ਮੈਂ ਇਹ ਕਹਿੰਦਾ ਵੀ ਇਹ ਡੇਰਾਵਾਦ ਕਿਉਂ? ਇਹ ਕੋਈ ਇੱਕ ਇਕੱਲੇ ਕੋਈ ਬਾਕਰਪੁਰ ਦੀ ਗੱਲ ਨਹੀਂ, ਸਾਰੇ ਪੰਜਾਬ 'ਚ ਇਹ ਚੀਜ਼ਾਂ ਮੈਂ ਕਾਫੀ ਦੇਖੀਆਂ ਕਿ ਮਤਲਬ ਇਹ ਇਹ ਅੱਜ ਕੱਲ੍ਹ ਬਹੁਤ ਇਸ ਚੀਜ਼ ਨੂੰ ਬੜਾਵਾ ਮਿਲ ਰਿਹਾ ਕਿ ਅਸੀਂ ਨੌਜਵਾਨ ਅਸੀਂ ਵੀ ਕੰਮ ਨਹੀਂ ਕਰਨਾ ਚਾਹੁੰਦੇ। ਅਸੀਂ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਸਾਰਾ ਕੁਛ ਕਰ ਲੈਂਦੇ ਹਾਂ, ਪਰ ਅਸੀਂ ਇੱਥੇ ਮਿਹਨਤ ਨਹੀਂ ਕਰਨਾ ਚਾਹੁੰਦੇ। ਸਾਨੂੰ ਐਂ ਲੱਗਦਾ ਕਿ ਪਤਾ ਨਹੀਂ ਬਾਬਾ ਸਾਡਾ ਵੀਜ਼ਾ ਲਵਾ ਦੂਗਾ ਜਾਂ ਬਾਬਾ ਸਾਨੂੰ ਪਤਾ ਨਹੀਂ ਰਾਤੋਂ ਰਾਤ ਕਰੋੜਪਤੀ ਕਰ ਲੂਗਾ। ਜੇ ਸਾਡੇ ਮਾਂ ਪਿਓ ਨੇ ਮਿਹਨਤਾਂ ਕਰਕੇ, ਮੈਂ ਤੁਹਾਨੂੰ ਦੱਸਦਾ ਜਗਸੀਰ ਜੀ, ਸਾਡਾ ਪਰਿਵਾਰ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ, ਠੀਕ ਹੈ, ਸਾਨੂੰ ਪਤਾ ਨਹੀਂ ਸੀ ਜਾਣਾ ਕਿੱਥੇ ਹੈ, ਖਾਣ ਨੂੰ ਰੋਟੀ ਨਹੀਂ ਸੀ, ਮਤਲਬ ਰਹਿਣਾ ਕਿੱਥੇ ਹੈ। ਮੇਰੇ ਦਾਦਾ ਜੀ ਸੀਗੇ ਜਿਹੜੇ, ਮੇਰੇ ਭੂਆ ਜੀ ਇੱਕ ਪੰਦਰਾਂ ਸਾਲ ਦੇ ਸੀ, ਉਹ ਲੜਕਿਆਂ ਵਾਲੇ ਕੱਪੜੇ ਪਾ ਕੇ ਮੇਰੇ ਦਾਦੇ ਨੂੰ ਆਪਦੀ ਝੋਲੀ 'ਚ ਚੱਕ ਕੇ, ਤਿੰਨ ਮਹੀਨੇ ਮੇਰੇ ਦਾਦੇ ਦੀ ਉਮਰ ਸੀਗੀ, ਉਹਨੂੰ ਚੱਕ ਕੇ ਲਾਹੌਰ ਤੋਂ ਫਾਜ਼ਿਲਕਾ ਦੇ ਵਿੱਚ ਆਏ ਸੀਗੇ। ਉਹ ਲੋਕਾਂ ਨੇ ਤਪੱਸਿਆ ਕੀਤੀ, ਮਿਹਨਤ ਕੀਤੀ, ਇੱਥੇ ਸਾਨੂੰ ਅੱਜ ਸਾਰਾ ਕੁਝ। ਜੇ ਅੱਜ ਅਸੀਂ ਕਹੀਏ ਕਿ ਅਸੀਂ ਬਾਬਿਆਂ ਕੋਲ ਜਾ ਜਾ ਕੇ ਕਾਮਯਾਬ ਹੋ ਜਾਂਗੇ, ਇਹ ਤਾਂ ਹੱਥ ਪਰਮਾਤਮਾ ਨੇ ਦਿੱਤੇ ਆ, ਮਿਹਨਤ ਕਰਨੀ ਪੈਣੀ ਹੈ, ਮਿਹਨਤ ਕਰਾਂਗੇ। ਮੈਂ ਤਾਂ ਨੌਜਵਾਨਾਂ ਨੂੰ ਇਹ ਮੈਸੇਜ ਦਿੰਦਾ ਕਿ ਠੀਕ ਹੈ, ਜਿਹੜੇ ਗੁਰੂਆਂ ਨੇ ਤੁਹਾਡੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਤੱਕ ਉਜਾੜ ਤੇ, ਪਰਿਵਾਰ ਤੱਕ ਵਾਰਤੇ, ਅਤੇ ਫਿਰ ਵੀ ਆਪਾਂ ਉਹਨਾਂ ਦੇ ਪੁੱਤ ਹੋ ਕੇ, ਉਹਨਾਂ ਦੀ ਕੌਮ ਹੋ ਕੇ ਅਤੇ ਅਸੀਂ ਬਾਬਿਆਂ ਦੇ ਡੇਰਿਆਂ 'ਤੇ ਸਿਰ ਘੁਮਾਉਂਦੇ ਫਿਰੀਏ, ਇਹ ਬੜੀ ਸ਼ਰਮ ਵਾਲੀ ਗੱਲ ਹੈ ਸਾਡੇ ਲਈ, ਬਹੁਤ ਸ਼ਰਮ ਵਾਲੀ ਗੱਲ।
ਇਹ ਤੁਹਾਨੂੰ ਲੱਗ ਕੀ ਰਿਹਾ ਟ੍ਰੈਂਡ, ਬਾਬਾ ਟ੍ਰੈਂਡ ਚੱਲ ਰਿਹਾ ਇਸ ਵਾਰ ਪੰਜਾਬ ਦੇ ਵਿੱਚ? ਕਹਿੰਦੇ ਭਾਰੀ ਬੜਾ ਪਿਆ ਹੋਇਆ, ਨੌਜਵਾਨ ਇਸ ਤਰੀਕੇ ਨਾਲ ਵੱਧ ਰਹੇ ਨੇ। ਕਹਿੰਦੇ ਚਲੋ ਨੌਜਵਾਨ ਜਾ ਰਹੇ ਨੇ, ਉਹ ਕਿਹੜਾ ਕਿਸੇ ਨਸ਼ੇ ਤੇ ਲਾ ਰਹੇ ਨੇ, ਉਹ ਕਿਹੜਾ ਕਿਸੇ ਸਮੈਕ ਭੁੱਕੀ ਦਾਰੂ ਤੇ ਲਾ ਰਹੇ ਨੇ, ਪਰ ਕਈ ਬਾਬੇ ਐਵੇਂ ਨੇ ਜਿਹੜੇ ਦਾਰੂ ਪੀ ਰਹੇ ਨੇ, ਖਿੱਚ ਰਹੇ ਨੇ ਬੋਤਲਾਂ ਬੋਤਲਾਂ ਡੱਕ ਡੱਕ। ਹੁਣ ਵੀ ਆਪਾਂ ਇੱਕ ਰੀਲ ਦੇਖੀ ਸੋਸ਼ਲ ਮੀਡੀਆ ਦੇ ਉੱਤੇ।
ਹਾਂਜੀ, ਦੇਖੋ, ਮੈਂ ਨਾ ਹੁਣੇ ਤੁਹਾਨੂੰ ਇੱਕ ਵੀਡੀਓ ਵੀ ਦਿਖਾਉਣਾ ਹੈ, ਉਹਦੇ ਵਿੱਚ ਵੀ ਬਾਬਾ ਮੈਂ ਦੇਖ ਰਿਹਾ ਸੀਗਾ ਵੀ ਸ਼ਰਾਬ ਦੀ ਬੋਤਲ ਸੀਗੀ ਤੇ ਉਹ ਇੱਕੇ ਸਾਹ 'ਚ ਖਿੱਚ ਰਿਹਾ ਸੀ, ਅਤੇ ਜਿਹੜਾ ਇੱਕੇ ਸਾਹ ਦੇ ਵਿੱਚ ਸਾਰੀ ਸ਼ਰਾਬ ਦੀ ਬੋਤਲ ਪੀ ਗਿਆ, ਉਹ ਨੌਜਵਾਨਾਂ ਨੂੰ ਕੀ ਮੱਤ ਦਊਗਾ? ਆਹ ਦੇਖੋ, ਹੁਣ ਇਹ ਨਹੀਂ ਪਤਾ ਵੀ ਇਹ ਕਿਹੜੇ ਬਾਬਾ ਜੀ ਨੇ, ਹੈ ਤਾਂ ਇਹ ਪੰਜਾਬ ਦੇ ਕਿਸੇ ਡੇਰੇ ਦੀ। ਇਹ ਬਾਬਾ ਹੁਣ ਇੱਕੋ ਸਾਹ ਦੇ ਵਿੱਚ ਵਿਸਕੀ ਦੀ ਬੋਤਲ ਖਿੱਚੀ ਜਾਂਦਾ ਅਤੇ ਇਹ ਨੌਜਵਾਨਾਂ ਨੂੰ ਕੀ ਸੇਧ ਦੇ ਦੂ? ਅਤੇ ਅੱਗੇ ਪਿੱਛੇ ਜਿਹੜੇ ਆ ਬੈਠੇ ਨੇ ਅਤੇ ਇਹ ਇਹ ਜੈ ਸਾਈਂ ਦੀ ਜਾਂ ਜੈ ਉਹ ਕਰੀ ਜਾਂਦੇ ਆ ਕਿ ਬਾਬਾ ਜੀ ਦੀ, ਅਤੇ ਮੈਨੂੰ ਇਹ ਦੱਸੋ ਵੀ ਇਹਦੇ ਇਹ ਇਹ ਨੌਜਵਾਨਾਂ ਨੂੰ ਕੀ ਸੇਧ ਦੇ ਦੂਗਾ? ਇੱਕ ਜਿੱਥੇ
ਲੋਕ ਤਾਂ ਲੋਕ ਤਾਂ ਇਹ ਵੀ ਕਹਿ ਦੇਣਗੇ ਬਈ ਕਿ ਕਾਲੀ ਮਾਤਾ ਦੇ ਦਾਰੂ ਚੜ੍ਹਦੀ ਆ, ਬਾਬਾ ਕਾਲੇ ਮਹਿਰ ਦੇ ਚੜ੍ਹਦੀ ਆ, ਸੰਧੂਆਂ ਦੇ ਮੰਨਦੇ ਆ ਤੇ ਉੱਥੇ ਦਾਰੂ ਚੜ੍ਹਦੀ ਆ, ਉੱਥੇ ਪੀਂਦੇ ਨੇ, ਕਹਿੰਦੇ ਜੱਟ ਜਾ ਜਾ ਕੇ ਪੀਂਦੇ ਨੇ ਫਿਰ।
ਦੇਖੋ, ਇਹ ਉਹ ਇੱਕ ਅਲੱਗ ਵਿਸ਼ਾ ਹੈ, ਠੀਕ ਹੈ, ਮਤਲਬ ਲੋਕਾਂ ਦੀ ਭਾਵਨਾ ਹੈ, ਲੋਕ ਜਾਂਦੇ ਆ, ਸਾਡੇ ਪਿੰਡਾਂ 'ਚੋਂ ਵੀ ਜਾਂਦੇ ਆ, ਪਰ ਗੱਲ ਅਸੀਂ ਫਿਊਚਰ ਦੀ ਕਰ ਰਹੇ ਹਾਂ, ਗੱਲ ਅਸੀਂ ਪ੍ਰੈਜ਼ੈਂਟ ਦੀ ਕਰ ਰਹੇ ਹਾਂ ਕਿ ਅੱਜ ਨੌਜਵਾਨਾਂ ਨੂੰ ਲੋੜ ਹੈ ਇੱਕ ਚੰਗੀ ਦਿਸ਼ਾ ਦੀ, ਨੌਜਵਾਨਾਂ ਨੂੰ ਰੁਜ਼ਗਾਰ ਦੀ, ਨੌਜਵਾਨਾਂ ਨੂੰ ਚੰਗੀ ਐਜੂਕੇਸ਼ਨ ਦੀ। ਜੇ ਸਾਡੇ ਨੌਜਵਾਨ ਇਹਨਾਂ ਚੀਜ਼ਾਂ 'ਚ ਹੀ ਫਸੇ ਰਹਿਣਗੇ ਤਾਂ ਉਹ ਮਿਹਨਤ ਨਹੀਂ ਕਰ ਸਕਣਗੇ, ਤਰੱਕੀ ਨਹੀਂ ਕਰ ਸਕਣਗੇ। ਮੈਂ ਨਹੀਂ ਕਹਿੰਦਾ, ਦੇਖੋ ਹਿੰਦੂ ਧਰਮ 'ਚ ਬਹੁਤ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਮੁਸਲਮਾਨ ਧਰਮ 'ਚ ਵੀ ਬਹੁਤ ਵੱਡਾ ਧਰਮ ਹੈ, ਈਸਾਈ ਧਰਮ ਬਹੁਤ ਵੱਡਾ ਧਰਮ ਹੈ, ਸਿੱਖ ਧਰਮ ਬਹੁਤ ਵੱਡਾ ਧਰਮ ਹੈ, ਆਪਾਂ ਸਾਰੇ ਉਸ ਧਰਮ ਨੂੰ ਮੰਨਦੇ ਹਾਂ, ਅਸੀਂ ਸਾਰੇ ਉਸ ਪਰਿਵਾਰਾਂ 'ਚੋਂ ਹਾਂ, ਠੀਕ ਹੈ। ਇੱਕ ਤੁਸੀਂ ਇੱਕ ਗ੍ਰੰਥ ਅੱਗੇ ਤੁਹਾਡਾ ਸਿਰ ਝੁਕਣਾ ਉਹ ਕੋਈ ਗਲਤ ਗੱਲ ਨਹੀਂ। ਤੁਸੀਂ ਕਿਉਂਕਿ ਦੇਖੋ, ਮੈਂ ਇੱਕ ਰਾਜਨੀਤਿਕ ਬੰਦਾ, ਮੈਂ ਇਸ ਇਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ ਸੀ, ਪਰ ਮੈਂ ਇਹ ਰਾਜਨੀਤੀ ਤੋਂ ਪਰਾਂ ਹੋ ਕੇ, ਪਾਰਟੀ ਤੋਂ ਪਰਾਂ ਹੋ ਕੇ ਇਹ ਗੱਲ ਇਹ ਕਿ ਇੱਕ ਵੈਸੇ ਗੱਲ ਕਰ ਰਿਹਾ ਕਿ ਅਸੀਂ ਨੌਜਵਾਨ ਹਾਂ, ਨੌਜਵਾਨਾਂ ਨੂੰ ਕੰਮ ਕਰਨਾ ਚਾਹੀਦਾ, ਨੌਜਵਾਨ ਇੱਕ ਕ੍ਰਾਂਤੀ ਲੈ ਕੇ ਆਉਣ ਨਸ਼ਿਆਂ ਦੇ ਖਿਲਾਫ। ਰੋਜ਼ ਨੌਜਵਾਨ ਮਰ ਰਹੇ ਹੈ, ਕਦੇ ਆਪਾਂ ਹੋਰ ਕਿਸੇ ਸਟੇਟ 'ਚ ਸੁਣਿਆ ਕਿ ਫਲਾਣੇ ਨੌਜਵਾਨ ਦੀ ਚਿੱਟੇ ਨਾਲ ਮੌਤ ਹੋ ਗਈ? ਸਾਡਾ ਗਾਣਿਆਂ ਦਾ ਕਲਚਰ, ਜਿਹੜੇ ਕਲਾਕਾਰ ਸਾਨੂੰ ਗਾਣਿਆਂ ਦੇ ਵਿੱਚ ਦੱਸਦੇ ਹੈ ਕਿ ਜੱਟ ਚਿੱਟਾ ਪੀਂਦਾ ਰਿਹਾ, ਮੇਰੇ ਕੋਲ ਬੁਲਟ ਹੈ, ਮੈਂ ਪਟਾਕੇ ਪਾਉਣ ਨੂੰ ਰੱਖਿਆ, ਲੰਡੀ ਜੀਪ। ਸਾਡੇ ਕਿਸਾ ਜੱਟ ਦਾ ਕਲਚਰ ਤਾਂ ਇੱਕ ਸਾਡਾ ਤਾਂ ਕਿਸਾਨੀ ਕਲਚਰ ਸੀ। ਅਸੀਂ ਤਾਂ ਕਿਸਾਨ, ਅਸੀਂ ਤਾਂ ਲੋਕਾਂ ਦਾ ਢਿੱਡ ਭਰਨ ਲਈ ਜਾਣੇ ਜਾਂਦੇ ਹਾਂ, ਅਸੀਂ ਇਹਨਾਂ ਚੀਜ਼ਾਂ ਲਈ ਤਾਂ ਜਾਣੇ ਨਹੀਂ ਜਾਂਦੇ। ਕਿਸਾਨ ਮਜ਼ਦੂਰ ਤਾਂ ਲੋਕਾਂ ਦਾ ਢਿੱਡ ਭਰਦਾ ਔਰ ਸਾਰੇ ਪੰਜਾਬ 'ਚ ਹਰ ਬੰਦਾ, ਇਹ ਨਹੀਂ ਇਕੱਲੇ ਇੱਕ ਜੱਟ ਵਰਗ ਹੀ, ਹਰੇਕ ਵਰਗ ਹੀ ਕਿਸਾਨੀ ਨਾਲ ਜੁੜਿਆ ਹੋਇਆ ਕਿਸੇ ਨਾ ਕਿਸੇ ਜ਼ਰੀਏ।
ਬਿਲਕੁਲ ਗਿੱਲ ਬਈ, ਇਸ ਦੇ ਵਿੱਚ ਮੈਂ ਇਹ ਐਡ ਕਰਨਾ ਚਾਹਾਂਗਾ, ਜਸਬੀਰ ਜੱਸੀ ਸਿੰਗਰ ਨੇ ਜਿਹੜੇ, ਉਹ ਅਕਸਰ ਗਾਉਂਦੇ ਰਹਿੰਦੇ ਨੇ ਤੇ ਕੇ ਪੀ ਐਸ ਗਿੱਲ ਕਰਕੇ ਕਾਫੀ ਨਾਮ ਆਉਂਦਾ ਚਰਚਾ ਦੇ ਵਿੱਚ ਹੈ ਨਾ ਉਹਨਾਂ ਦਾ।
ਅਤੇ ਜੇ
ਵੈਸੇ ਆਪ ਨਹੀਂ ਉਹਨਾਂ ਦਾ ਬੜਾ ਕਰੀਅਰ ਹੈਗਾ। ਉਹਨਾਂ ਨੇ ਜਦੋਂ ਵੀ ਇਹਨਾਂ ਬਾਬਿਆਂ ਬਾਰੇ ਬੋਲਿਆ ਤਾਂ ਉਹਨਾਂ ਨੂੰ ਹੀ ਟਾਰਗੇਟ ਕੀਤਾ ਗਿਆ। ਕਹਿੰਦੇ ਵੀ ਉਹ ਤਾਂ ਕਹਿੰਦੇ ਕਿ ਕੋਈ ਵੀ ਸਿੰਗਰ ਜਿਹੜਾ ਕਬਰਾਂ 'ਤੇ ਨਾ ਗਾਵੇ ਜਾ ਜਾ ਕੇ, ਇਸ ਤਰੀਕੇ ਨਾਲ ਉਹਨਾਂ ਦੀ ਤਾਰੀਫ ਨਾ ਕਰੇ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਸਿੰਗਰ ਨੇ ਉਹ ਬੰਦ ਕਰ ਦੇਣ ਗਾਉਣਾ ਉੱਥੇ ਜਾ ਜਾ ਕੇ? ਚਾਹੀਦਾ ਕਿ ਉੱਥੋਂ ਫਿਰ ਨੌਜਵਾਨ ਵੀ ਸੁਧਰ ਜਾਣਗੇ?
ਦੇਖੋ, ਸਿੰਗਰਾਂ ਦਾ ਇੱਕ ਕਿੱਤਾ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਿੰਗਰਾਂ ਦਾ ਕਿੱਤਾ ਜੇ ਉਹਨਾਂ ਨੂੰ ਪਰਮਾਤਮਾ ਨੇ ਆਵਾਜ਼ ਦਿੱਤੀ ਹੈ, ਉਹ ਜੇ ਉਹ ਚੰਗੇ ਗਾਣੇ ਗਾਉਣ, ਉੱਥੇ ਜਾ ਕੇ ਨਸ਼ਿਆਂ ਦੇ ਖਿਲਾਫ ਗਾਣੇ ਗਾਉਣ, ਉੱਥੇ ਜਾ ਕੇ ਨੌਜਵਾਨਾਂ ਨੂੰ ਜਾਗਰੂਕ ਕਰਨ, ਨੌਜਵਾਨਾਂ ਨੂੰ ਸਾਡੀਆਂ ਵਾਰਾਂ ਦੱਸਣ ਕਿ ਕੀ ਪੰਜਾਬ ਦੇ ਨੌਜਵਾਨ ਹੈ, ਸ਼ਹੀਦ ਭਗਤ ਸਿੰਘ ਵਰਗੇ, ਦਾਰਾ ਸਿੰਘ ਵਰਗੇ, ਸ਼ਹੀਦ ਊਧਮ ਸਿੰਘ ਵਰਗੇ, ਕਰਤਾਰ ਸਿੰਘ ਸਰਾਭਾ ਵਰਗੇ।
ਸੈਫੁਦੀਨ ਕਿਚਲੂ ਵਰਗੇ, ਇਹ ਇਹ ਉਹਨਾਂ ਪੰਜ- ਪੰਜਾਬੀਆਂ ਦਾ ਪੰਜਾਬ ਹੈ ਜਿਨ੍ਹਾਂ ਨੇ ਮਹਾ- ਮਹਾਰਾਜਾ ਰਣਜੀਤ ਸਿੰਘ ਵਰਗੇ, ਜਿਨ੍ਹਾਂ ਨੇ ਰਾਜ ਕਰਕੇ ਮਤਲਬ ਇੱਕ ਨਵੀਂ ਸੇਧ ਦਿੱਤੀ ਪੰਜਾਬ ਨੂੰ। ਇੱਦਾਂ ਦੇ ਇਹ ਇੱਦਾਂ ਦੇ ਲੋਕਾਂ ਦਾ ਇਹ ਪੰਜਾਬ ਹੈ, ਇਹ ਉਹਨਾਂ ਦਾ ਨਹੀਂ। ਇਹ ਚਿੱਟੇ, ਹੈਰੋਇਨ, ਇਹ ਸ਼ਰਾਬਾਂ ਦਾ ਜਾਂ ਇਹ ਡੇਰਾਵਾਦ, ਇਹ ਚੀਜ਼ਾਂ ਠੀਕ ਹੈ, ਕਿਸੇ ਜਗ੍ਹਾ ਦੀ ਹਰ ਇਨਸਾਨ ਦੀ ਮਹੱਤਤਾ ਹੁੰਦੀ ਹੈ, ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਪਰ ਗੱਲ ਏਡੀ ਹੈ, ਮੈਂ ਕਹਿੰਦਾ ਵਿਅਕਤੀ ਵਿਸ਼ੇਸ਼ ਅੱਗੇ ਸਿਰ ਨਹੀਂ ਝੁਕਣਾ ਚਾਹੀਦਾ, ਕਿ ਉਹ ਵੀ ਉਸ ਅੱਗੇ ਝੁਕਾਓ ਜਿਹੜਾ ਠੀਕ ਹੈ, ਕੋਈ ਕੋਈ ਚਾਰ ਗਰੀਬ ਧੀਆਂ ਦੇ ਵਿਆਹ ਕਰੇ, ਕੋਈ ਗਰੀਬ ਲੋਕਾਂ ਦੀ ਮਦਦ ਕਰੇ, ਨੌਜਵਾਨਾਂ ਨੂੰ ਐਜੂਕੇਸ਼ਨ ਨਾਲ ਜੋੜੇ। ਇੱਥੇ ਨੌਜਵਾਨ ਇੱਥੇ ਛੋਟੇ
ਉਹ ਤਾਂ ਕਹਿੰਦੇ ਇਹ ਉਹ ਤਾਂ ਕਹਿੰਦੇ ਬਾਬਿਆਂ ਦੇ ਕਰਦੇ ਆ ਵਿਆਹ, ਕਹਿੰਦੇ ਕੁੜੀਆਂ ਦੇ, ਫਿਰ ਬਾਬੇ ਕਿਹੜਾ ਜੇਬ ਚੋਂ ਕਰਦੇ ਆ?
ਦੇਖੋ ਛੋਟੇ, ਉਹੀ ਗੱਲ ਹੈ, ਲੋਕ ਹੀ ਦਿੰਦੇ ਸਾਰਾ ਕੁਝ। ਦੇਖੋ, ਛੋਟੇ ਬੱਚੇ ਮੈਂ ਦੇਖਦਾ ਇੱਥੇ ਲਾਈਟਾਂ 'ਤੇ ਮੰਗਦੇ ਹੁੰਦੇ ਆ, ਕੀ ਕੁਛ ਕਰਦੇ ਆ, ਕੀ ਉਹਨਾਂ ਦੇ ਫਿਊਚਰ ਲਈ ਬਾਬੇ ਕੁਛ ਕਰਨ? ਜਿੰਨਾ ਜੇ ਤੁਹਾਨੂੰ ਚੜ੍ਹਾਵਾ ਚੜ੍ਹਦਾ, ਤੁਸੀਂ ਚੰਗੀ ਗੱਲ ਹੈ, ਲੋਕਾਂ ਨੂੰ ਹਿਸਾਬ ਦਿਓ, ਉਹਦੇ ਵਿੱਚ ਤੁਸੀਂ ਐਜੂਕੇਸ਼ਨ ਦੇ ਲਈ ਕੁਛ ਕਰੋ, ਚੰਗਾ ਸਕੂਲ ਕਾਲਜ ਖੋਲ੍ਹੋ, ਟਰਸਟ ਬਣਾਓ। ਮੈਂ ਨਹੀਂ ਕਹਿੰਦਾ ਕਿ ਬੀੜੀਆਂ, ਸਿਗਰਟਾਂ ਜਾਂ ਸ਼ਰਾਬਾਂ ਪੀਆਂ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਮਿਲ ਸਕਦੀ ਹੈ।
ਠੀਕ ਹੈ, ਬਹੁਤ ਸ਼ੁਕਰੀਆ। ਗਿੱਲ ਸਾਹਿਬ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਡੇਰਾਵਾਦ ਹੋਇਆ ਹੋਇਆ, ਨੌਜਵਾਨ ਜਿਹੜੇ ਨੇ ਜ਼ਿਆਦੇ ਕਰੇਜ਼ੀ ਨੇ, ਉਹ ਟ੍ਰੈਂਡ ਫੜ ਲੈਂਦੇ ਨੇ, ਕਹਿੰਦੇ ਉਹਨਾਂ ਦੇ ਨਾਲ ਲੱਗ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ, ਭਾਵੇਂ ਰਾਜਨੀਤੀ ਪਾਰਟੀ ਦੇ ਨਾਲ ਨੇ, ਪਾਰਟੀ ਇਹਨਾਂ ਨੂੰ ਅਲਾਉ ਨਹੀਂ ਕਰਦੀ ਕਿ ਤੁਸੀਂ ਕਿਸੇ ਬਾਬੇ ਦੇ ਖਿਲਾਫ ਬੋਲੋ ਜਾਂ ਇਸ ਤਰੀਕੇ ਦੇ ਨਾਲ, ਪਰ ਇਹਨਾਂ ਨੇ ਆਪ ਸੋਚਿਆ ਕਿ ਜਿਹੜੀ ਗੱਲ ਹੋ ਰਹੀ ਹੈ ਪੰਜਾਬ ਦੇ ਵਿੱਚ ਅਸੀਂ ਚੁੱਕੀ ਹੈ ਆਵਾਜ਼, ਕਿਉਂਕਿ ਆਉਣ ਵਾਲਾ ਸਮਾਂ ਬੜਾ ਇਸ ਤਰੀਕੇ ਨਾਲ ਹੋ ਜਾਏਗਾ, ਸੁਚੇਤ ਹੋਣ ਦੀ ਲੋੜ ਹੈ। ਪਰ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਕਿ ਜਿਹੜੇ ਡੇਰਾਬਾਜ਼ ਸੀਗਾ ਉਹ ਪੰਜਾਬ ਦੇ ਵਿੱਚ ਹਰ ਥਾਂ ਦੇ ਉੱਤੇ ਕਾਂਗਰਸ ਲੈ ਕੇ ਆਈ ਸੀਗੀ, ਪਰ ਇਹਨਾਂ ਦੀ ਇਹੀ ਗੱਲ ਹੈ ਕਿ ਅਸੀਂ ਸੁਚੇਤ ਕਰੀਏ, ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਨਾ ਹੋਵੇ।